ਹਾਂਜੀ ਵੀਰੋ, ਇਸ ਹਫਤੇ ਆਹ ਵਿਟਾਮਿਨ ਚੱਲਦੇ ਪਿਆ, ਇੱਕ ਆਹ ਚੱਲਦਾ ਪਿਆ ਉਸ ਤੋਂ ਤੇ ਇੱਕ ਆਹ ਵਿਟਾਮਿਨ ਐਚ ਚੱਲਦਾ ਪਿਆ ਏ। ਇਹਨਾਂ ਨੂੰ ਯੂਜ਼ ਕਰਨ ਦਾ ਤਰੀਕਾ ਮੈਂ ਦੱਸਣ ਲੱਗਾ। ਹਾਂਜੀ ਭਰਾਵੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਹੋ ਮੇਰੇ ਵੀਰ? ਹੋਰ ਕਿੱਦਾਂ, ਜਾਨਵਰ ਪੰਛੀ ਠੀਕ ਸਾਰਿਆਂ ਦੇ? ਤੇ ਵੀਰੋ, ਅੱਜ ਅਸੀਂ ਤੁਹਾਡੇ ਨਾਲ ਕਰਾਂਗੇ ਵਿਟਾਮਿਨ ਸ਼ੇਅਰ, ਜਿਹੜੇ ਅਸੀਂ ਕਬੂਤਰਾਂ ਨੂੰ ਦਿੰਦੇ ਆ ਹਫਤੇ 'ਚ 2 ਦਿਨ। ਉਹ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਕਿੱਦਾਂ ਦੇਣੇ ਤੇ ਕਿੰਨੀ ਕਿੰਨੀ ਕੁਆਂਟਿਟੀ 'ਚ ਦੇਣੇ ਆ। ਸਭ ਤੋਂ ਪਹਿਲਾਂ ਤੇ ਆਹ ਆ ਜੀ, ਕਰੋ ਜੀ, ਇਹ ਕੈਲਸ਼ੀਅਮ ਹੈ ਕਬੂਤਰਾਂ ਦਾ, ਉਸਟੋਵੈਟ। ਇਹ ਦੇਣੀ ਹੈ ਜੀ, ਕੈਲਸ਼ੀਅਮ ਹੈ। ਇਹਦੇ ਵੀ ਦੱਸਦਾ ਕੁਆਂਟਿਟੀ ਮੈਂ ਕਿੰਨੀ ਦੇਣੀ ਹੈ। ਇਹ ਹੈ ਜੀ ਵਿਟਾਮਿਨ, ਇਹ 'ਚ ਸਾਰੇ ਵਿਟਾਮਿਨ ਹੈ, ਇਹ ਵੀ ਦੱਸਦਾ। ਤੇ ਆਹ ਜੀ ਪੀਜਨ ਮਲਟੀ ਵਿਟਾਮਿਨ ਦੇਖ ਲਓ। ਤੇ ਆਹ ਜੀ ਵਿਟਾਮਿਨ ਜਿਹੜੇ ਇਹ ਬੱਚਿਆਂ ਲਈ ਅਸੀਂ ਯੂਜ਼ ਕਰੀਦੇ, ਛੋਟੇ ਬੱਚਿਆਂ ਨੂੰ ਦੇਈਦੇ ਉਹਨਾਂ ਦੀ, ਜਦੋਂ ਇਹਨਾਂ ਨੂੰ ਹੈਂਡ ਫੀਡ ਕਰਾਈਦੀ ਉਹਦੇ ਵਿੱਚ ਪਾ ਕੇ, ਜਦੋਂ ਬੱਚਿਆਂ ਨੂੰ ਜਦੋਂ ਅਸੀਂ ਪਾਣੀ ਰੱਖੀਦਾ ਛੋਟਿਆਂ ਨੂੰ ਉਹਦੇ ਵਿੱਚ ਪਾ ਕੇ। ਤੇ ਆਹ ਵੀ ਵਿਟਾਮਿਨ ਹੀ ਹੈ, ਪਰ ਇਹ ਕਬੂਤਰੀਆਂ ਲਈ ਅਸੀਂ ਯੂਜ਼ ਕਰਦੇ ਜ਼ਿਆਦਾ, ਜਿਹੜੀਆਂ ਕਬੂਤਰੀਆਂ ਕੱਚੇ ਆਂਡੇ ਰੱਖਣ ਲੱਗ ਪੈਂਦੀਆਂ ਜਾਂ ਆਂਡੇ ਦੇਣੋਂ ਹਟ ਜਾਂਦੀਆਂ ਏ, ਬੁੱਢੀ ਨਾ ਹੋਵੇ, ਜ਼ਿਆਦਾ ਉਮਰ ਦੀ ਨਾ ਹੋਵੇ, ਦੂਜੀ ਤੀਜੀ ਵਾਰ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ, ਇਹ ਉਹਨਾਂ ਨੂੰ ਦੇਈਦੇ ਅਸੀਂ। ਹੁਣ ਇਹਨਾਂ ਸਾਰਿਆਂ ਦੀ ਮੈਂ ਦੱਸਦਾ ਤੁਹਾਨੂੰ ਕੁਆਂਟਿਟੀ ਕਿੰਨੀ ਕਿੰਨੀ ਦੇਣੀ ਹੈ ਉਹ ਚੀਜ਼। ਹਾਂਜੀ ਭਰਾਵੋ, ਹੁਣ ਇਹਦੀ ਦੱਸਦਾ ਪਹਿਲਾਂ ਮੈਂ। ਹੈਗੀ ਤੇ ਡੰਗਰਾਂ ਦੀ ਹੈ, ਜਾਨਵਰਾਂ ਦੀ, ਪਰ ਅਸੀਂ ਕਬੂਤਰਾਂ ਨੂੰ ਵੀ ਇਹ 'ਚ ਯੂਜ਼ ਕਰ ਸਕਦੇ ਹਾਂ, ਕੈਲਸ਼ੀਅਮ ਹੀ ਹੈ। ਇਹ ਅਸੀਂ ਪਾਉਂਦੇ ਹਾਂ ਜੀ 1 ਲੀਟਰ 'ਚ 2 ml ਇਹ ਪਾਉਂਦੇ ਹਾਂ ਕੈਲਸ਼ੀਅਮ। ਹਫ਼ਤੇ 'ਚ 2 ਦਿਨ ਇਹ ਯੂਜ਼ ਕਰਦੇ ਹਾਂ ਅਸੀਂ। ਫਿਰ ਅਗਲੇ ਹਫ਼ਤੇ ਆ ਵਿਟਾਮਿਨ ਪਾਉਂਦੇ ਹਾਂ, ਇਹ ਵੀ ਅਸੀਂ 1 ਲੀਟਰ 'ਚ 2 ml ਪਾਈ ਦੀ ਹੈ ਜੀ। ਇਹ ਵੀ ਡੰਗਰਾਂ ਵਾਲੀ ਹੈ ਉੱਦਾਂ। ਇਹ ਆ ਜੀ ਕਬੂਤਰਾਂ ਵਾਲੀ ਪਿਓਰ ਪੀਜਨ ਮਲਟੀ ਵਿਟਾਮਿਨ। ਇਹ ਪਾਈ ਦੀ ਜੀ ਅਸੀਂ 2 ml 1 litre 'ਚ। ਇਹ ਵੀ ਹਫ਼ਤੇ 'ਚ 2 ਦਿਨ ਚਲਾਈਦਾ ਅਸੀਂ ਸਪਲੀਮੈਂਟ। ਤੇ ਇਹ ਤੇ ਬੱਚਿਆਂ ਲਈ ਹੈ, ਤੁਸੀਂ ਵੱਡੇ ਕਬੂਤਰਾਂ ਨੂੰ ਵੀ ਦੇ ਸਕਦੇ, ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਇਹ ਵੀ 2 ml ਪਾਈ ਦੀ ਅਸੀਂ। ਤੇ ਇਹ ਕਬੂਤਰੀਆਂ ਨੂੰ ਤੁਸੀਂ ਡਾਇਰੈਕਟ ਵੀ ਦੇ ਸਕਦੇ ਆ ਕੁਛ ਬੂੰਦਾਂ ਉਸ ਹਿਸਾਬ ਕਿਤਾਬ ਨਾਲ, ਤੇ ਪਾਣੀ 'ਚ ਵੀ ਪਾ ਸਕਦੇ ਸਾਰਿਆਂ ਦੇ, ਕੋਈ ਨੁਕਸਾਨ ਨਹੀਂ ਹੈਗਾ। ਇਹ ਵੀ 1 ਲੀਟਰ 'ਚ ਦੋ ਪੈਂਦੀਆਂ ਨੇ। ਇੱਕ ਹਫ਼ਤਾ ਆਹ ਯੂਜ਼ ਕਰ ਲਓ, ਹਫ਼ਤੇ 'ਚ 2 ਦਿਨ, ਹਫ਼ਤੇ 'ਚ 2 ਦਿਨ, ਅਗਲੇ ਹਫ਼ਤੇ, ਇੱਕੋ ਹਫ਼ਤੇ ਨਹੀਂ, ਮਤਲਬ ਅਲੱਗ-ਅਲੱਗ ਹਫ਼ਤੇ। ਤੇ ਆਹ ਜਿਹੜੀ ਅਸੀਂ ਬੱਚਿਆਂ ਨੂੰ ਮੈਂ ਤੁਹਾਨੂੰ ਦੇ ਕੇ ਵੀ ਦਿਖਾਨਾ ਹੁਣੇ ਪ੍ਰੈਕਟੀਕਲ ਕਰਕੇ। ਤੇ ਆਹ ਮੇਰਾ ਵੀਰ, ਜਿਹੜਾ ਜਿੱਦਾਂ ਕਬੂਤਰੀ ਨਹੀਂ ਆਂਡੇ ਦਿੰਦੀ, ਉਹਨੂੰ ਡਾਇਰੈਕਟ ਵੀ ਤੁਸੀਂ ਦੋ ਬੂੰਦਾਂ ਦੇ ਸਕਦੇ ਹੋ। ਹੁਣ ਆਹ ਜਿਹੜੀ ਮੈਂ ਤੁਹਾਨੂੰ ਬੱਚਿਆਂ ਨੂੰ ਫੀਡ ਕਰਾ ਕੇ ਦਿਖਾਨਾ ਇਹਨਾਂ ਨੂੰ, ਇਹਨਾਂ ਨੂੰ ਕਰਾਉਣ ਵਾਲੀ ਹੋਈ ਦੋਵਾਂ ਕੁ ਨੂੰ, ਤੇ ਪਾਣੀ 'ਚ ਵੀ ਇਹ ਪਾਈ ਦੇ ਅਸੀਂ। ਦੇਖਿਓ ਮੇਰਾ ਵੀਰ ਅੱਗੇ। ਮੇਰਾ ਵੀਰੋ, ਜੇ ਤੁਸੀਂ ਬੱਚਿਆਂ ਨੂੰ ਫੀਡ ਕਰਾਉਂਦੇ ਹੋ ਹੱਥ ਨਾਲ, ਉਦੋਂ ਵਿੱਚ ਥੋੜ੍ਹੇ ਜਿਹੇ ਵਿਟਾਮਿਨ ਪਾ ਲਿਆ ਕਰੋ। ਦਵਾਈ ਜੀ ਦੱਸ ਦਿੰਦਾ ਤੁਹਾਨੂੰ ਮੈਂ। ਜਾਂ ਜਦੋਂ ਕਰੋ ਚੈੱਕ ਚੈਂਪੀਅਨ, ਜਾਂ ਜਦੋਂ ਤੁਸੀਂ ਬੱਚਿਆਂ ਨੂੰ, ਇਹਨਾਂ ਨੂੰ ਛੋਟਿਆਂ ਨੂੰ ਪਾਣੀ ਰੱਖਦੇ, ਉਦੋਂ ਪਾਣੀ 'ਚ ਵੀ ਪਾ ਦਿਆ ਕਰੋ। ਅਸੀਂ ਜਿੱਦਾਂ ਇਹ ਹੱਥ ਨਾਲ ਪਾਲਦੇ ਨਾ ਬੱਚੇ, ਏਡੇ ਏਡੇ ਚੱਕ ਲੈਂਦੇ ਅਸੀਂ ਨੋਰਮਲ, ਏਡੇ ਏਡੇ ਚੱਕ ਕੇ ਬਾਅਦ 'ਚ ਇਹਨਾਂ ਨੂੰ ਇੱਦਾਂ ਹੈਂਡ ਫੀਡ ਕਰਾਈ ਦੀ ਹੈ।
ਕਰ ਲਓ ਚੈੱਕ ਇੱਕ ਵਾਰੀ ਇਹ ਵੀ। ਇਹ ਸਾਰੇ ਸਾਲਟ ਇਹਦੇ ਵਿੱਚ, ਮਲਟੀ ਮਿਨਰਲ। ਇੱਦਾਂ ਇਹਨਾਂ ਬੋਤਲ ਨਾਲ ਹੈਂਡ ਫੀਡ ਕਰਾਈ ਦੀ। ਫਿਰ ਅਸੀਂ ਇਹਦੇ ਵਿੱਚ ਪਾ ਲਈ ਦੀ, ਸਰ੍ਹੋਂ ਪਾ ਲਈ ਦੀ ਏ, ਜਾਂ ਇੱਕ ਵਾਰ ਸਰ੍ਹੋਂ ਪਾਈ ਦੀ ਇੱਕ ਵਾਰੀ, ਤੇ ਇੱਕ ਵਾਰੀ ਫੀਡ, ਜਿਹੜੀ ਫੀਡ ਵੀ ਪਾਈ ਦੀ ਬੱਚਿਆਂ ਨੂੰ ਉਹ ਵੀ। ਤੇ ਜਦੋਂ ਇਹਨਾਂ ਨੂੰ ਕਰੋ ਚੈੱਕ ਮੇਰੇ ਵੀਰ, ਤੇ ਇਹਨਾਂ ਨੂੰ ਜਿਹੜਾ ਪਾਣੀ ਰੱਖੀ ਦਾ, ਉਹ 'ਚ ਵੀ ਥੋੜ੍ਹੀ ਜਿਹੀ ਪਾ ਦਈ ਦੀ ਅਸੀਂ। ਵਿਟਾਮਿਨ ਚੱਲਦੇ ਰਹਿੰਦੇ, ਇਹ ਪਾ ਦਿਓ ਭਾਵੇਂ। ਇੱਕ ਹੋਰ ਦਿਖਾਨਾ ਤੁਹਾਨੂੰ ਮੈਂ, ਜਾਂ ਤੁਸੀਂ ਆਹ ਵੀ ਪਾ ਸਕਦੇ, ਇਹ ਵੀ ਵਿਟਾਮਿਨ ਹੀ ਹੈ, ਇਹ ਵੀ ਬਹੁਤ ਵਧੀਆ ਚੀਜ਼ ਹੈ, ਇਹ ਵੀ ਤੁਸੀਂ ਪਾ ਸਕਦੇ, ਵਿਟਾਮਿਨ ਹੈ ਸਾਰੇ ਇਹਦੇ ਵਿੱਚ। ਕਰੋ ਜੀ ਚੈੱਕ, ਇਹ 'ਚ ਪਾ ਲਏ ਮਲਟੀ ਵਿਟਾਮਿਨ ਤੇ ਦੇ ਦਿੱਤੀ ਬੱਚਿਆਂ ਨੂੰ। ਤੇ ਦੋ ਕੁ ਇਹ 'ਚ ਛੋਟੇ ਆ ਜਿਹੜੇ ਥੋੜ੍ਹੇ ਘੱਟ ਖਾਂਦੇ ਆ ਦਾਣੇ, ਬਾਕੀ ਤਾਂ ਪੂਰੇ ਧੱਕ ਪਾ ਕੇ ਰੱਖਦੇ ਦਾਣਿਆਂ ਦੀ। ਬਸ ਪਾਣੀ ਦੇਣਾ ਪੈਂਦਾ ਕਈ ਵਾਰੀ ਸ਼ਾਮ ਨੂੰ। ਕਰੋ ਚੈੱਕ। ਓਹੋ ਪੁੱਤ। ਇੱਧਰ ਆ ਜਿਹੜੇ ਹੋਰ, ਬਸ ਇਹ ਰਹਿ ਗਏ ਅੰਦਰ। ਇਹ ਵੀ 3-4 ਦਿਨਾਂ ਤੱਕ ਚੱਕ ਲੈਣੇ ਬਸ, ਹੋ ਗਏ ਇਹ ਵੀ ਵੱਡੇ। 4 ਕੁ ਦਿਨਾਂ ਤੱਕ ਚੱਕ ਚੁੱਕ ਲੈਣੇ ਇਹ ਵੀ ਬਸ। ਫਿਰ ਇਹਨਾਂ ਨੂੰ ਵੀ 2-3 ਦਿਨ ਹੈਂਡ ਫੀਡ ਕਰਾਵਾਂਗੇ ਤੇ ਬਾਅਦ ਚੋਂ ਆਪੇ ਹੀ ਇਹਨਾਂ ਨੇ ਖਾਣ ਲੱਗ ਪੈਣਾ ਦੂਜਿਆਂ ਦੇ ਨਾਲ। ਬਾਕੀ ਤੁਹਾਨੂੰ ਹੋਰ ਦਿਖਾਨੇ ਆਂ ਦਵਾਈ ਇੱਕ। ਹਾਂਜੀ ਵੀਰੋ, ਇਸ ਹਫ਼ਤੇ ਆਹ ਵਿਟਾਮਿਨ ਚੱਲਦੇ ਪਿਆ, ਇੱਕ ਆਹ ਚੱਲਦਾ ਪਿਆ ਉਸ ਤੋਂ, ਤੇ ਇੱਕ ਆਹ ਵਿਟਾਮਿਨ ਐਚ ਚੱਲਦਾ ਪਿਆ ਏ। ਇਹਨਾਂ ਨੂੰ ਯੂਜ਼ ਕਰਨ ਦਾ ਤਰੀਕਾ ਮੈਂ ਦੱਸਣ ਲੱਗਾ। ਇਹ 1 ਲੀਟਰ ਦਾ ਮੱਗ ਏ, 2 ਲੀਟਰ ਲਈ ਪਾਣ ਲੱਗਾ ਵਾਂ। ਜਿੱਦਾਂ ਤੁਹਾਨੂੰ ਦੱਸਿਆ ਹੈ ਕਿ 1 ਲੀਟਰ 'ਚ 2 ml ਪਾਣਾ ਹੈ। ਹੁਣ ਅਸੀਂ ਤੇ ਯੂਜ਼ ਕਰਦੇ ਹੀ ਰਹੀਦਾ, ਇਸ ਲਈ ਸਾਨੂੰ ਪਤਾ ਹੈ। ਦੇਖ ਲਓ, ਸ਼ੀਸ਼ੀ ਵੀ ਖਤਮ ਕਰਦੇ ਲੱਗੇ ਬੋਤਲ ਜੀ, ਲੀਟਰ ਦੀ ਏ, 1 ਲੀਟਰ ਦੀ। ਐਵੇਂ ਮਾਸਾ ਜਿਹੀ ਰਹਿ ਗਈ, 200 ml। Use ਕਰੀਦੀ, ਇਸ ਕਰਕੇ ਮੈਨੂੰ ਪਤਾ ਹੈ ਕਿੰਨੀ ਕੁ ਪਾਣੀ ਹੈ। ਬਸ 2 ਲੀਟਰ ਪਾਣੀ ਲਈ ਹੈ। ਹੁਣ ਇੱਧਰ ਇਹ ਵੀ ਥੋੜ੍ਹੀ ਜਿਹੀ ਪਾਣੀ ਹੈ। ਅਸੀਂ ਦੋਨੋਂ ਇਕੱਠੇ ਯੂਜ਼ ਕਰੀਦੇ ਸਪਲੀਮੈਂਟ, ਤੁਸੀਂ ਇਕੱਲਾ ਇਕੱਲਾ ਕਰਕੇ ਵੀ ਯੂਜ਼ ਕਰ ਸਕਦੇ, ਕੋਈ ਚੱਕਰ ਨਹੀਂ। ਇਹ ਵੀ ਥੋੜ੍ਹੀ ਜਿਹੀ ਪਾਣੀ ਹੈ ਜੀ। ਬਸ ਜੀ, ਇਹ ਹੋ ਗਿਆ ਇਹ 2 ਲੀਟਰ ਲਈ ਜੁਗਾੜ, 1 ਲੀਟਰ ਦਾ ਮੱਗ ਏ। ਹੁਣ ਇਹਨੂੰ ਪਾ ਦਈਏ ਅਸੀਂ ਕਬੂਤਰਾਂ ਨੂੰ। ਲਓ ਜੀ ਬਾਬਿਓ, ਪਾ ਤਾ ਪਾਣੀ। ਇਹਦਾ ਯੂਜ਼ ਇੱਦਾਂ ਕਰਨਾ ਹੈ, ਪ੍ਰੈਕਟੀਕਲ ਕਰਕੇ ਦੱਸਤਾ ਤੁਹਾਨੂੰ ਮੈਂ, ਬੱਚਿਆਂ ਨੂੰ ਵੀ ਦੇ ਕੇ ਫੀਡ ਦਿਖਾ ਤੀ ਏ। ਉਸਤੋਵੈਟ 1 ਲੀਟਰ 'ਚ 2 ml।
ਵਿਟਾਮੈਚ, ਇਹ ਵੀ 1 ਲੀਟਰ 'ਚ 2 ml use ਕਰਕੇ ਦਿਖਾਤੀ। ਮੇਰਾ ਵੀਰ, ਯੂਜ਼ ਕਰੋ ਤੇ ਨਜ਼ਾਰੇ ਲਓ, ਆਪਣੇ ਕਬੂਤਰਾਂ ਨੂੰ ਬਿਮਾਰੀਆਂ ਤੋਂ ਬਚਾਓ। ਇਹ ਇੱਕ ਹਫ਼ਤੇ 'ਚ 2 ਦਿਨ ਯੂਜ਼ ਕਰੋ। ਭਾਵੇਂ ਤੁਸੀਂ ਇਕੱਲੇ ਇਕੱਲੇ ਕਰਕੇ ਯੂਜ਼ ਕਰ ਸਕਦੇ ਹੋ, ਅਸੀਂ ਦੋਨੋਂ ਇਕੱਠੀਆਂ ਕਰ ਲਈਦੀਆਂ ਯੂਜ਼, ਕੋਈ ਨੁਕਸਾਨ ਨਹੀਂ। ਇਕੱਲੇ ਇਕੱਲੇ ਕਰਕੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਵਿਟਾਮਿਨ ਹੈ ਸਾਰੇ ਸਾਰੇ ਜਿਹੜੇ ਅਸੀਂ ਯੂਜ਼ ਕਰਦੇ ਹਾਂ ਹਫ਼ਤੇ 'ਚ 2 ਦਿਨ। ਤੇ ਅਗਲੀ ਵੀਡੀਓ ਤੁਹਾਨੂੰ ਮੈਂ ਦਿਖਾਵਾਂਗਾ ਸਪਲੀਮੈਂਟ ਜਿਹੜੇ ਵੈਕਸੀਨ ਕਰਦੇ ਜਿਨ੍ਹਾਂ ਨਾਲ ਅਸੀਂ, ਉਹਨਾਂ ਦੀ ਬਣਾ ਕੇ ਦਿਖਾਣਾ ਤੁਹਾਨੂੰ ਮੈਂ। ਤੇ ਮੇਰਾ ਵੀਰ, ਚੈਨਲ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਹੋਰ ਕਿਹੜੀ ਚੀਜ਼ ਤੇ ਵੀਡੀਓ ਦੇਖਣਾ ਚਾਹੁੰਦੇ ਹੋ। ਤੁਹਾਨੂੰ ਅਗਲੀ ਵੀਡੀਓ ਇੱਥੇ ਵਾਇਰਸ ਵਾਲੀ ਤੇ ਬਣਾ ਕੇ ਤੇ ਅਗਲੀ ਮੈਂ ਬਣਾ ਕੇ ਦਿਖਾਵਾਂਗਾ ਤੁਹਾਨੂੰ ਕਬੂਤਰ ਆਂਦੇ ਨੂੰ ਕਿੱਦਾਂ ਸਾਂਭੀਦਾ ਹੈ, ਕਿਹੜੀ ਚੀਜ਼ ਦਿੰਦੇ ਅਸੀਂ, ਉਹ 'ਤੇ ਬਣਾ ਕੇ ਦਿਖਾਵਾਂਗਾ। ਉਸ ਲਈ ਮੇਰਾ ਵੀਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਤੁਸੀਂ ਵਧੀਆ ਵਧੀਆ ਚੀਜ਼ਾਂ ਦੇਖ ਸਕੋ, ਟਿਪਸ, ਦਵਾਈਆਂ ਸਭ ਕੁਝ ਸ਼ੇਅਰ ਕਰਾਂਗੇ ਤੁਹਾਡੇ ਲਈ। ਤੁਹਾਡੇ ਲਈ ਅਸੀਂ ਬਾਜੀ ਤੇ ਵੀ ਕਬੂਤਰ ਕਿੱਦਾਂ ਸਾਂਭੀਦਾ, ਕਿੰਨੇ ਬਦਾਮ ਦੇਈਦੇ ਆ, ਸਭ ਕੁਝ ਸ਼ੇਅਰ ਕਰਾਂਗੇ। ਚਲੋ ਮੇਰੇ ਵੀਰ, ਓਕੇ ਜੀ, ਅਗਲੀ ਵੀਡੀਓ ਬਣਾਉਂਦੇ ਆ ਜੀ ਵੈਕਸੀਨ ਤੇ।